ਦੁਨੀਆ ਦੇ ਵਿੱਚ ਜੇਕਰ ਸਭ ਤੋਂ ਮਹਿੰਗੀ ਧਰਤੀ ਕਿਤੇ ਹੈ ਤੇ ਉਹ ਫਤੇਗੜ ਸਾਹਿਬ ਜੀ ਦੀ ਧਰਤੀ ਹੈ ਤੇ ਜੇਕਰ ਕੋਈ ਪੁੱਛੇ ਵੀ ਦੁਨੀਆ ਦੇ ਵਿੱਚ ਸਭ ਤੋਂ ਮਹਿੰਗਾ ਦੁੱਧ ਕਿੱਥੇ ਹੈ ਕੋਈ ਕਹੇਗਾ ਅਮੋਲਕ ਦਾ ਦੁੱਧ ਬੜਾ ਮਹਿੰਗਾ ਕੋਈ ਕਹੇਗਾ ਵੇਰਕਾ ਦਾ ਦੁੱਧ ਬੜਾ ਮਹਿੰਗਾ ਫਲਾਨੀ ਡੇਰੀ ਦਾ ਦੁੱਧ ਬੜਾ ਮਹਿੰਗਾ ਹੈ ਪਰ ਸਭ ਤੋਂ ਮਹਿੰਗਾ ਦੁੱਧ ਕੀਮਤੀ ਦੁੱਧ ਫਤੇਗੜ ਸਾਹਿਬ ਜੀ ਦੀ ਧਰਤੀ ਤੇ ਬਾਬਾ ਮੋਤੀराम ਮਹਾਰਾ ਜੀ ਨੇ ਗੁਰੂ ਦੇ ਲਾਲਾਂ ਨੂੰ ਪਾਇਆ ਸੀ ਬਾਬਾ ਮੋਤੀਰਾਮ ਮਹਾਰਾਜੀ ਨੇ ਪਹਿਲਾਂ ਤੇ ਆਪਣੀ ਘਰਵਾਲੀ ਦੇ ਜਿੰਨੇ ਵੀ ਗਹਿਣਾ ਗੱਟਾ ਮੋਹਰਾ ਪੈਸਾ ਦੌਣ ਤੇ ਸ਼ੋਰਤ ਹੈ ਸੀ ਔਰ ਰਿਸ਼ਵਤ ਦੇ ਕੇ ਦੁੱਧ ਪਿਆਇਆ ਫਿਰ ਜਦੋਂ ਮਾਤਾ ਜੀ ਤੇ ਸਹਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਬਾਬਾ ਮੋਤੀਰਾਮ ਮਹਾਰਾਜੀ ਦੇ ਪਰਿਵਾਰ ਦੇ ਸੱਤ ਜੀ ਕੋਲੂ ਦੇ ਵਿੱਚ ਪੀੜ ਦਿੱਤੇ ਗਏ ਤੇ ਉਹਨਾਂ ਦਾ 7 ਸਾਲ ਦਾ ਸੁਪੁੱਤਰ ਉਹਨੂੰ ਵੀ ਬਾਬਾ ਬੋਤੀਰਾਮ ਮਹਾਰਾਜੀ ਦੇ ਅੱਖਾਂ ਦੇ ਸਾਹਮਣੇ ਕੋਲੂ ਦੇ ਵਿੱਚ ਪੀੜ ਦਿੱਤਾ ਗਿਆ ਇਨੀ ਵੱਡੀ ਕੀਮਤ